ਵਾਲਮੀਕ ਦੇ ਚੋਜ ਬੇਅੰਤ, ਕੁਦਰਤ ਏਕ ਸਰਬ ਕੀ ਕੰਤ। ਸ਼ਲੋਕ। ਲਸ਼ਕਰ ਸਭੇ ਰਾਮ ਦੇ ਲਵ ਕੁ ਦੀਨੇ ਮਾਰ, ਵਾਲਮੀਕ ਦਰਬਾਰ ਮੇ ਜਨ ਕੀ ਕਰੇ ਪੁਕਾਰ। ਵਾਲਮੀਕ ਨਮਸਕਾਰ ਜੀ, ਨਮੋ ਨਮੋ ਨਮਸਕਾਰ। ਟੁੱਟੀ ਮੇਰੇ ਰਾਮ ਦੀ ਤੂੰ ਹੀ ਗੰਢਣਹਾਰ। ਸਾਹਿਬ ਕਹਿੰਦੇ ਹਨ, ਲਸ਼ਕਰ ਸਭੇ ਰਾਮ ਦੇ ਲਵ ਕੁਸ਼ ਦੀਨੇ ਮਾਰ, ਵਾਲਮੀਕ ਦਰਬਾਰ ਮੇ ਜਨ ਕੀ ਕਰੇ ਪੁਕਾਰ। ਸਾਹਿਬ ਕਹਿੰਦੇ ਹਨ ਕਿ ਜਿਸ ਸਮੇਂ ਰਾਜੇ ਰਾਮਚੰਦਰ ਦੀ ਸੈਨਾ ਸਮੇਤ ਮੌਤ ਹੋ ਗਈ, ਲਵ ਕੁਸ਼ ਨੇ ਮਾਰ ਕੇ ਮੁਕਾ ਦਿੱਤੇ, ਤੇ ਸਾਹਿਬ ਕਹਿੰਦੇ ਹਨ ਸੀਤਾ ਮਾਤਾ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਪਵਿੱਤਰ ਚਰਨਾਂ ਵਿੱਚ ਅਰਦਾਸਾਂ ਕਰਦੀ ਹੈ ਕਿ ਰਿਸ਼ੀ ਜੀ, ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਇਸ ਪ੍ਰਕਾਰ ਸਾਹਿਬ ਸਤਿਗੁਰੂ ਵਾਲਮੀਕ ਦਇਆਵਾਨ ਜੀ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਕਰਦੀ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਰਿਸ਼ੀ ਜੀ ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਰਿਸ਼ੀ ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਗਲ ਪਲੜਾ ਹੱਥ ਜੋੜ ਕਰਾਂ ਮੈਂ ਦਰ ਤੇਰੇ ਅਰਜ਼ੋਈ, ਔਖੀ ਵੇਲੇ ਸਭ ਦੁਨੀਆ ਦੀ ਤੂੰ ਹੀ ਐ ਇੱਕ ਢੋਈਆ। ਵਾਲੀ ਸਭ ਦੁਨੀਆ ਦੇ ਮੇਰੇ ਰਾਮ ਦੀ ਟੁੱਟੀ ਨੂੰ ਗੰਢ ਲਾ ਦੇ। ਰਿਸ਼ੀ ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਸੀਤਾ ਮਾਤਾ ਅਰਜ਼ੋਈ ਕਰਦੀ ਹੈ ਕਿ ਗਲ ਪਲੜਾ ਹੱਥ ਜੋੜ ਕਰਾਂ ਮੈਂ ਦਰ ਤੇਰੇ ਅਰਜ਼ੋਈ, ਔਖੀ ਵੇਲੇ ਸਭ ਦੁਨੀਆ ਦੀ ਤੂੰ ਹੀ ਐ ਇੱਕ ਢੋਈ, ਵਾਲੀ ਸਭ ਦੁਨੀਆ ਦੇ ਮੇਰੇ ਰਾਮ ਦੀ ਟੁੱਟੀ ਨੂੰ ਗੰਢ ਲਾ ਦੇ। ਇਸ ਪ੍ਰਕਾਰ ਸੀਤਾ ਮਾਤਾ ਪ੍ਰਭੂ ਵਾਲਮੀਕ ਦਇਆਵਾਨ ਦੇ ਚਰਨਾਂ ਵਿੱਚ ਅਰਦਾਸਾਂ ਕਰਦੀ ਹੈ। ਹਮ ਸਭ ਪੱਥਰ ਔਗਣਿਆਰੇ, ਮਿਹਰ ਕਰੋ ਕਿਰਪਾਲਾ।
ਜੀਵ ਜੰਤ ਸਭ ਭੁੱਲਣ ਅੰਦਰ, ਤੂੰ ਅਣਭੁੱਲ ਦਿਆਲਾ। ਸੀਤਾ ਕਹਿੰਦੀ ਕਿ ਮਹਾਰਾਜ, ਅਸੀਂ ਔਗਣ ਹਾਰੇ ਹਾਂ, ਸਾਹਿਬ ਆਪ ਮਿਹਰ ਕੇ ਦਾਤੇ ਹੋ, ਤੁਸੀਂ ਮਿਹਰ ਕਰੋ। ਜੀਵ ਜੰਤ ਸਭ ਭੁੱਲਣ ਅੰਦਰ ਹਨ, ਤੂੰ ਇੱਕੋ ਹੀ ਹੈ ਜੋ ਭੁੱਲਾਂ ਨੂੰ ਬਖਸ਼ਣ ਹਾਰਾ ਹੈ। ਤੇ ਮਹਾਰਾਜ, ਮੈਂ ਹੰਝੂਆਂ ਵਿੱਚ ਡੁੱਬਦੀ ਜਾ ਰਹੀ ਹਾਂ ਤੇ ਮੇਰੀ ਡੁੱਬਦੀ ਦੀ ਜ਼ਿੰਦਗੀ ਨੂੰ ਆਪ ਬਚਾ ਸਕਦੇ ਹੋ, ਮੇਰੇ ਪਤੀ ਪਰਮੇਸ਼ਵਰ ਰਾਮ ਨੂੰ ਜੀਵਤ ਕਰ ਸਕਦੇ ਹੋ। ਇਸ ਪ੍ਰਕਾਰ ਸੀਤਾ ਮਾਤਾ ਅਰਜ਼ੋਈ ਕਰਦੀ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਹਮ ਸਭ ਪੱਥਰ ਔਗਣ ਹਾਰੇ, ਮਿਹਰ ਕਰੋ ਕਿਰਪਾਲਾ। ਜੀਵ ਸਭ ਭੁੱਲਣ ਅੰਦਰ, ਤੂੰ ਅਣਭੁੱਲ ਦਿਆਲਾ। ਹੰਝੂਆਂ ਚ ਜਾਵਾਂ ਡੁੱਬਦੀ, ਮੇਰੀ ਡੁੱਬਦੀ ਦੀ ਜ਼ਿੰਦਗੀ ਬਚਾ ਦੇ। ਰਿਸ਼ੀ ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਆਖਦੀ ਹੈ ਕਿ ਸੱਚੇ ਪਾਤਸ਼ਾਹ, ਰਹਿਮਤਾ ਕੇ ਦਾਤੇ ਰਾਮਚੰਦਰ ਨੂੰ ਜ਼ਿੰਦਗੀ ਦਾ ਦਾਨ ਬਖਸ਼ਿਸ਼ ਕਰ ਦਿਓ। ਤੁਸੀਂ ਨਰਾਇਣ ਹੋ, ਤੁਸੀਂ ਆਦਿ ਪੁਰਖ ਹੋ, ਤੂੰ ਹੀ ਨਿਰੰਜਨ ਹੋ ਤੇ ਤੁਸੀਂ ਰਹਿਮਤਾ ਕੇ ਦਾਤੇ ਸ਼੍ਰੀ ਰਮਾਇਣ ਸਾਹਿਬ ਦੀ ਲਿਖਤ ਕਰਨ ਵਾਲੇ ਹੋ। ਤੇ ਆਪ ਨੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਵਿੱਚ ਲਿਖਿਆ ਹੈ ਕਿ ਇੱਕ ਵਾਰੀ ਰਾਜਾ ਰਾਮਚੰਦਰ ਲਵ ਕੁਸ਼ ਦੇ ਹੱਥੋਂ ਮੋਇਆ ਜਾਏਗਾ ਤੇ ਆਪ ਕਿਰਪਾ ਕਰ ਦੇਵੋਗੇ, ਤੁਸੀਂ ਰਾਮ ਮਰੇ ਨੂੰ ਜੀਵਤ ਕਰ ਦੇਵੋਗੇ। ਤੇ ਸੱਚੇ ਪਾਤਸ਼ਾਹ, ਉਹ ਸਮਾਂ, ਉਹ ਵੇਲਾ, ਉਹ ਵਕਤ ਆ ਚੁੱਕਾ ਹੈ ਤੇ ਆਪ ਕਿਰਪਾ ਕਰ ਦਿਓ, ਮੇਰੇ ਰਾਮ ਨੂੰ ਜੀਵਤ ਕਰ ਦਿਓ। ਤੁਸੀਂ ਤਾਂ ਇਤਨੇ ਮਿਹਰ ਕੇ ਦਾਤੇ ਹੋ, ਤੁਸੀਂ ਤਾਂ ਕੱਖਾਂ ਵਿੱਚ ਜ਼ਿੰਦਗਾਨੀਆਂ ਪਾ ਦਿੰਦੇ ਹੋ। ਤੇ ਮਹਾਰਾਜ, ਇਹ ਤਾਂ ਰਾਮਚੰਦਰ ਮੋਇਆ ਹੈ ਤੇ ਆਪ ਜੀਵਤ ਕਰਦੇ ਹੋ, ਐਸੀ ਕਿਰਪਾ ਕਰੋ। ਇਸ ਤਰ੍ਹਾਂ ਸੀਤਾ ਮਾਤਾ ਅਰਜ਼ੋਈ ਕਰਦੀ ਹੈ, ਅਰਦਾਸ ਕਰਦੀ ਹੈ, ਬੇਨਤੀ ਕਰਦੀ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਰਾਮਚੰਦਰ ਕੋ ਜ਼ਿੰਦਗੀ ਦੇ ਦੇ, ਦੀਨ ਦਿਆਲ ਰਹਿਣਾ। ਆਦਿ ਪੁਰਖ ਨਿਰੰਜਨ ਇੱਥੇ ਆ ਕੇ ਰਚਨ ਰਮਾਇਣਾ। ਕੱਖਾਂ 'ਚ ਜਿੰਦ ਪਾਉਣ ਵਾਲਿਆ, ਉਹ ਚੀਰਾ ਚਿੱਟਿਆਂ ਨੂੰ ਰੰਗਲੇ ਬਣਾ ਦੇ। ਰਿਸ਼ੀ ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਆਖਦੀ ਹੈ ਕਿ ਮਹਾਰਾਜ, ਤੁਸੀਂ ਭਗਵੰਤ ਹੋ, ਤੁਸੀਂ ਬੇਅੰਤ ਹੋ, ਤੁਹਾਡਾ ਅੰਤ ਪਾਇਆ ਨਹੀਂ ਜਾ ਸਕਦਾ ਮਹਾਰਾਜ, ਤੇ ਮੈਂ ਤੁਹਾਡੇ ਦਰ ਤੇ ਆ ਕੇ ਅਰਜ਼ੋਈ ਕੀਤੀ ਹੈ ਤੇ ਤੁਸੀਂ ਗੁਰਬਾਣੀ ਵਿੱਚ ਲਿਖਿਆ ਹੈ ਕਿ ਵਾਲਮੀਕ ਮਹਾਰਾਜ ਦਾ ਬਚਨ ਇਹ, ਤੇ ਜਿਹੜਾ ਆਨ ਦਰਬਾਰ ਤੇ ਢਹਿ ਜਾਂਦਾ ਤੇ ਖਾਲੀ ਮੋੜਦਾ ਨਹੀਂ ਦਰਬਾਰ ਵਿੱਚੋਂ, ਤੇ ਮੂੰਹੋਂ ਮੰਗੀਆਂ ਦੌਲਤਾਂ ਲੈ ਜਾਂਦਾ। ਇਸ ਤਰ੍ਹਾਂ ਸੀਤਾ ਮਾਤਾ ਬੇਨਤੀਆਂ ਕਰਦੀ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਭਗਵੰਤਾ ਬੇਅੰਤਾ ਤੇਰਾ ਅੰਤ ਕਿਸੇ ਨਹੀਂ ਪਾਏ, ਦਰ ਤੇਰੇ ਤੋਂ ਆ ਕੇ ਕੋਈ ਜੀਵਨ ਨਾਸ਼ ਨਾ ਜਾਏ। ਮੈਂ ਰਤੜੀ ਹਾਂ ਤੇਰੇ ਨਾਮ ਦੀ, ਸੁਆਮੀ ਪਰ ਉਪਕਾਰ ਕਮਾਂਦੇ। ਮੈਂ ਰਤੜੀ ਹਾਂ ਤੇਰੇ ਨਾਮ ਦੀ, ਸੁਆਮੀ ਪਰ ਉਪਕਾਰ ਕਮਾਂਦੇ। ਰਿਸ਼ੀ ਜੀ ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਰਿਸ਼ੀ ਜੀ ਮੈਂ ਦੋਨੋਂ ਹੱਥ ਜੋੜਦੀ, ਮੈਨੂੰ ਉਜੜੀ ਨੂੰ ਮੁੜ ਕੇ ਵਸਾ ਦੇ। ਸੀਤਾ ਦੀ ਸੁਣ ਕੂਕ ਪੁਕਾਰ ਤੇ ਸਤਿਗੁਰੂ ਅੰਮ੍ਰਿਤ ਕਰੇ ਤਿਆਰ। ਸੱਚੇ ਪਾਤਸ਼ਾਹ ਨੇ ਸੀਤਾ ਦੀ ਪੁਕਾਰ ਨੂੰ ਸਰਵਣ ਕਰਕੇ ਅੰਮ੍ਰਿਤ ਜਲ ਤਿਆਰ ਕੀਤਾ ਤੇ ਸਾਹਿਬ ਕਹਿੰਦੇ ਨੇ, ਅੰਮ੍ਰਿਤ ਜਲ ਸੀ ਤੁਸੀਂ ਤਿਆਰ ਕੀਤਾ। ਸੈਨਾ ਰਾਮ ਜੀ ਦੀ ਜਦੋਂ ਮਰੀ ਸੀ ਸਭ, ਤੇ ਛੱਟੇ ਮਾਰ ਕੇ ਆਪਣੀ ਰਹਿਮਤਾਂ ਦੀ ਸੈਨਾ ਮਰੀ ਤੋਂ ਕਰੀ ਸੁਰਜੀਤ ਸੀ ਸਭ। ਸੱਚੇ ਪਾਤਸ਼ਾਹ ਵਾਲਮੀਕ ਦਿਆਵਾਨ ਜੀ ਨੇ ਸੀਤਾ ਦੀ ਪੁਕਾਰ ਨੂੰ ਕਬੂਲ ਕਰਕੇ ਮਰਿਆਂ ਨੂੰ ਜੀਵਤ ਕਰ ਦਿੱਤਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਜੀ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਸਦਾ ਸਦਾ ਹੀ ਜੈ।